ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਬਹੁਤ ਹੀ ਪਿਆਰਾ ਜਿਹਾ ਕਰੋਸ਼ੀਆ ਦਾ ਪੈਟਰਨ। ਆ ਦੇਖੋ, ਬਹੁਤ ਹੀ ਪਿਆਰਾ ਜਿਹਾ ਵਾ ਇਹ, ਬਣਾਉਣਾ ਵੀ ਬਹੁਤ ਸੌਖਾ ਵਾ ਇਹ। ਤੁਸੀਂ ਇਹਨੂੰ ਐਜ਼ ਏ ਜੈਕਟ ਦੇ ਵਿੱਚ, ਬਲੈਂਕਟਸ ਦੇ ਵਿੱਚ, ਬੇਬੀ 'ਚ ਕਿਤੇ ਵੀ ਪਾ ਸਕਦੇ ਹੋ ਡਿਜ਼ਾਈਨ। ਇਹਦੇ ਲਈ ਆਪਾਂ ਦੇਖੋ ਸਭ ਤੋਂ ਪਹਿਲਾਂ ਨੋਟ ਲਗਾਉਣੀ ਹੈ ਇਸ ਤਰ੍ਹਾਂ। ਤੁਸੀਂ ਜੇ ਤਾਂ ਇਸ ਤਰ੍ਹਾਂ ਨੇ ਬਿਗਨਰਸ ਲਈ ਜਿਹੜੇ ਨੇ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਟਰਨ ਕਰਕੇ ਧਾਗੇ ਨੂੰ, ਤੁਹਾਡਾ ਇਹ ਲੂਪ ਜਿਹੜਾ ਇਹਦੇ ਵਿੱਚ ਹੀ ਤੁਸੀਂ ਇਸ ਤਰ੍ਹਾਂ ਧਾਗੇ ਨੂੰ ਖਿੱਚ ਲੈਣਾ, ਜਿਸ ਤਰ੍ਹਾਂ ਕਿ ਆਪਾਂ ਗੱਠ ਲਈ ਕਰਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਚੇਨ ਕਰਨੀ ਆ। ਚੇਨ ਤੁਸੀਂ ਆਪਣੇ ਪ੍ਰੋਜੈਕਟ ਦੇ ਹਿਸਾਬ ਨਾਲ ਕਰਨੀ ਆ, ਜੋ ਵੀ ਤੁਹਾਡੀ ਲੰਬਾਈ ਚੌੜਾਈ ਦੇ ਹਿਸਾਬ ਨਾਲ। ਹੁਣ ਆਪਾਂ ਇਹਦੇ ਚੋਂ ਦੋ ਜਿਹੜੀ ਚੇਨ ਆਪਾਂ ਸਕਿੱਪ ਕਰਕੇ ਅਗਲੇ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ। ਉਦੋਂ ਅਗਲੀ ਦੇ ਵਿੱਚ ਆਪਾਂ ਇੱਕ ਹੋਰ ਡਬਲ ਕਰੋਸ਼ੀਆ, ਤੇ ਆਪਾਂ ਉਹਨੇ ਤਿੰਨ ਜਿਹੜੇ ਨੇ ਡਬਲ ਕਰੋਸ਼ੀਆ ਹੋ ਗਏ ਨੇ। ਹੁਣ ਆਪਾਂ ਇੱਥੇ ਦੋ ਦੀ ਚੇਨ ਕਰਨੀ ਆ, ਤੇ ਜਿਹੜੀ ਨੀਚੇ ਚੇਨ ਕੀਤੀ ਹੋਈ ਆਪਣੀ, ਇਹਦੇ ਵਿੱਚ ਆਪਾਂ ਹੁਣ ਤਿੰਨ ਜਿਹੜੇ ਨੇ ਤਿੰਨ ਚੇਨ ਆਪਾਂ ਸਕਿੱਪ ਕਰਨੀਆਂ ਨੇ, ਤੇ ਜਿਹੜੀ ਚੌਥੀ ਚੇਨ ਆ ਉਹਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ ਇੱਕ। ਹੁਣ ਆਪਾਂ ਇੱਥੇ ਤਿੰਨ ਦੀ ਚੇਨ ਕਰਨੀ ਆ, ਫਿਰ ਤੋਂ ਉਸੇ ਚੇਨ ਦੇ ਵਿੱਚ ਹੀ ਆਪਾਂ ਡਬਲ ਕਰੋਸ਼ੀਆ ਕਰਨਾ। ਦੋ ਦੀ ਚੇਨ, ਫਿਰ ਤੋਂ ਆਪਾਂ ਜਿਹੜੀ ਤਿੰਨ ਜਿਹੜੀ ਚੇਨ ਆ ਉਹ ਸਕਿੱਪ ਕਰਨੀ ਆ। 2, 3, ਚੌਥੀ ਦੇ ਵਿੱਚ ਆਪਾਂ 1 ਡਬਲ ਕਰੋਸ਼ੀਆ, 2 ਡਬਲ ਕਰੋਸ਼ੀਆ ਤੇ 3 ਇਸ ਤਰ੍ਹਾਂ। ਇਸ ਤੋਂ ਬਾਅਦ ਫਿਰ ਤੋਂ ਆਪਾਂ ਦੋ ਦੀ ਚੇਨ ਕੀਤੀ, ਤਿੰਨ ਚੇਨ ਸਕਿੱਪ ਕਰਕੇ 2, 3, ਚੌਥੀ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਕੇ ਤਿੰਨ ਦੀ ਚੇਨ ਕਰਨੀ ਆ, ਤੇ ਫਿਰ ਤੋਂ ਉਸੇ ਚੇਨ ਦੇ ਵਿੱਚ ਹੀ ਆਪਾਂ ਡਬਲ ਕਰੋਸ਼ੀਆ ਕਰਾਂਗੇ। ਇਹੀ ਪੈਟਰਨ ਨੂੰ ਆਪਾਂ ਰਿਪੀਟ ਕਰਨਾ ਵਾ। ਆਹ ਦੇਖੋ, ਲਾਸਟ ਦੇ ਉੱਤੇ ਤਿੰਨ ਆਪਾਂ ਡਬਲ ਕਰੋਸ਼ੀਆ ਕਰ ਲਏ, ਦੋ ਦੀ ਚੇਨ ਕਰਕੇ ਟਰਨ ਕਰਨੀ ਆ। ਹੁਣ ਆਪਾਂ ਜਿਹੜੇ ਤਿੰਨ ਡਬਲ ਕਰੋਸ਼ੀਆ ਕੀਤੇ, ਇਹਦੇ ਉੱਤੇ ਆਪਾਂ ਤਿੰਨ ਹੀ ਡਬਲ ਕਰੋਸ਼ੀਆ ਕਰਨੇ ਨੇ। ਹੁਣ ਜਿਹੜੀ ਆਪਣੀ ਬਣਾਇਆ ਸੀ ਆਪਾਂ ਸਪੇਸ ਸੀਗੀ ਤਿੰਨ ਦੀ, ਇਹਦੇ ਵਿੱਚ ਆਪਾਂ 1, 2 ਡਬਲ ਕਰੋਸ਼ੀਆ, 3 ਡਬਲ ਕਰੋਸ਼ੀਆ, 2 ਦੀ ਚੇਨ, ਤੇ ਫਿਰ ਤੋਂ ਇਸੇ ਸਪੇਸ ਦੇ ਵਿੱਚ ਹੀ ਆਪਾਂ 3 ਡਬਲ ਕਰੋਸ਼ੀਆ ਹੋਰ ਕਰਨੇ ਨੇ। ਇਹ ਆਪਣਾ ਫੈਂਸ ਬਣ ਜਾਣਾ ਵਾ।
ਹੁਣ ਜਿਵੇਂ ਆਪਾਂ ਪਹਿਲਾਂ ਚੇਨ ਕੀਤੀ ਸੀ, ਹੁਣ ਆਪਾਂ ਇੱਥੇ ਚੇਨ ਨਹੀਂ ਕਰਨੀ। ਹੁਣ ਆਪਾਂ ਸਿੱਧਾ ਹੀ ਅਗਲੇ ਜਿਹੜੇ ਤਿੰਨ ਡਬਲ ਕਰੋਸ਼ੀਆ ਕੀਤਾ ਹੋਇਆ ਆਪਣਾ, ਉਹਨਾਂ ਦੇ ਉੱਤੇ ਹਰ ਇੱਕ ਦੇ ਉੱਤੇ ਇੱਕ ਇੱਕ ਹੀ ਡਬਲ ਕਰੋਸ਼ੀਆ ਕਰਨਾ ਆਪਾਂ। ਇੱਥੇ ਆਪਾਂ ਯਾਨੀ ਕਿ ਤਿੰਨ ਡਬਲ ਕਰੋਸ਼ੀਆ ਜਿਹੜੇ ਨੇ ਆਪਣੇ ਉਹ ਬਣਾਉਣੇ ਨੇ। ਫਿਰ ਤੋਂ ਅਗਲਾ ਜਿਹੜਾ ਆਪਣਾ ਹੈ ਇੱਥੇ ਸਪੇਸ ਵਾਲੀ ਦੇ ਵਿੱਚ ਉਸੇ ਤਰ੍ਹਾਂ ਹੀ ਬਣਾਉਣਾ। ਆਹ ਦੇਖੋ, ਹੁਣ ਆਪਾਂ ਇਹ ਬਣਾ ਕੇ ਕਰ ਲਿਆ। ਤਿੰਨ ਦੇ ਉੱਤੇ ਤਿੰਨ ਆਪਾਂ ਉਸੇ ਤਰ੍ਹਾਂ ਹੀ ਡਬਲ ਕਰੋਸ਼ੀਆ ਕਰ ਲਈ, ਦੋ ਦੀ ਚੇਨ ਕਰਕੇ ਟਰਨ ਕਰਨਾ ਤੇ ਫਿਰ ਤੋਂ ਇਹਦੇ ਤੇ ਤਿੰਨ ਤੇ ਆਪਾਂ ਡਬਲ ਕਰੋਸ਼ੀਆ, 3 ਡਬਲ ਕਰੋਸ਼ੀਆ ਬਣਾਉਣੇ ਨੇ। ਹੁਣ ਆਪਣਾ ਥਰਡ ਦੇ ਵਿੱਚ ਆਪਾਂ ਫਿਰ ਤੋਂ ਇੱਥੇ ਦੋ ਦੀ ਚੇਨ ਕਰਕੇ, ਜਿਵੇਂ ਆਪਾਂ ਨੀਚੇ ਬਣਾਈ ਸੀ, ਦੋ ਦੀ ਚੇਨ ਸਪੇਸ ਦੇ ਵਿੱਚ ਆਪਾਂ ਇੱਕ ਡਬਲ ਕਰੋਸ਼ੀਆ, ਤਿੰਨ ਚੇਨ, ਫਿਰ ਤੋਂ ਇਸੇ ਦੇ ਵਿੱਚ ਇੱਕ ਡਬਲ ਕਰੋਸ਼ੀਆ ਹੋਰ। ਹੁਣ ਆਪਾਂ ਇੱਥੇ ਦੋ ਦੀ ਚੇਨ ਹੋਰ ਕਰਨੀ ਹੈ। ਜਿਸ ਤਰ੍ਹਾਂ ਨੀਚੇ ਹੈ ਉਸ ਤਰ੍ਹਾਂ ਹੀ ਆਪਾਂ ਉੱਪਰ ਰਿਪੀਟ ਕਰਨਾ ਹੈ। ਨੀਚੇ ਵਾਲਾ ਗੇੜ ਆਪਣਾ ਇੱਥੇ ਰਿਪੀਟ ਹੋਣਾ ਹੈ। ਦੋ ਦੀ ਚੇਨ ਕਰਕੇ ਜਿਹੜੇ ਤਿੰਨ ਤਿੰਨ ਆਪਣੇ ਜਿਹੜੇ ਡਬਲ ਕਰੋਸ਼ੀਆ ਬਣਾਉਣੇ ਨੇ, ਇਹਦੇ ਵਿੱਚ ਆਪਾਂ ਕੁਛ ਨਹੀਂ ਕਰਨਾ, ਇਹਨਾਂ ਦੇ ਉੱਤੇ ਐਜ਼ it ਉੱਪਰ ਇਹੀ ਪੈਟਰਨ ਲਾਸਟ ਤੱਕ ਚੱਲਣਾ ਵਾ। ਬਸ ਇਹ ਦੋ ਲਾਈਨਾਂ ਦਾ ਹੀ ਤੁਹਾਨੂੰ ਸਮਝਣ ਵਾਲਾ ਹੈਗਾ। ਦੋ ਦੇ ਵਿੱਚ ਹੀ ਬਸ ਆਪਾਂ ਥੋੜ੍ਹਾ ਜਿਹਾ ਕਰਨਾ ਵਾ। ਇੱਕ ਡਬਲ ਕਰੋਸ਼ੀਆ ਕਰਕੇ ਤਿੰਨ ਦੀ ਚੇਨ ਕਰਕੇ ਉਸੇ ਦੇ ਵਿੱਚ ਹੀ ਆਪਾਂ ਡਬਲ ਕਰੋਸ਼ੀਆ ਕਰਨਾ, ਦੋ ਦੀ ਚੇਨ ਕਰਨੀ ਹੈ ਤੇ ਅੱਗੇ ਜਿਹੜੇ ਤਿੰਨ ਡਬਲ ਕਰੋਸ਼ੀਆ ਕਰਦੇ ਆਪਾਂ ਉਹ ਐਜ਼ it ਉਸੇ ਤਰ੍ਹਾਂ ਹੀ ਕਰ ਲੈਣੇ ਨੇ। ਤੁਸੀਂ ਇਹ ਸਾਈਡਸ ਦੇ ਉੱਤੇ ਨੇ, ਤੁਸੀਂ ਸਾਈਡਾਂ ਦੇ ਉੱਤੇ ਜਿਸ ਤਰ੍ਹਾਂ ਬਾਰਡਰ ਐਜ਼ ਏ ਕਰਨਾ, ਤੁਸੀਂ 4 ਰੱਖ ਸਕਦੇ ਹੋ, 5 ਰੱਖ ਸਕਦੇ ਹੋ, ਤੇ ਜਿਹੜਾ ਸੈਂਟਰ ਦੇ ਵਿੱਚ ਵਾ ਤੁਸੀਂ ਉਹਦੇ 'ਚ ਕੋਈ ਹੇਰ ਫੇਰ ਨਹੀਂ ਕਰਨਾ। ਇਸੇ ਤਰ੍ਹਾਂ ਹੀ ਆਪਾਂ ਸੈਂਟਰ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਤੁਸੀਂ ਚਾਹੇ 4 ਰੱਖ ਲਓ ਚਾਹੇ 5, ਆਪਣੇ ਪੈਟਰਨ ਦੇ ਅਕੋਰਡਿੰਗ ਇਹਦੇ ਵਿੱਚ ਕੋਈ ਆਪਾਂ ਨੂੰ ਫਰਕ ਨਹੀਂ ਪੈਣਾ ਹੈਗਾ। ਫਿਰ ਤੋਂ ਆਪਾਂ ਇੱਥੇ 3 ਡਬਲ ਕਰੋਸ਼ੀਆ ਇਸੇ ਸਪੇਸ ਦੇ ਵਿੱਚ ਹੀ ਕਰਨੀਆਂ ਨੇ। ਜਿਹੜੇ 3 ਡਬਲ ਕਰੋਸ਼ੀਆ, ਇਸੇ ਤਰ੍ਹਾਂ ਹੀ ਆਪਾਂ ਉੱਪਰ ਦੇ ਉੱਪਰ ਇਹਨੂੰ ਰਿਪੀਟ ਕਰ ਲੈਣਾ ਵਾ। ਆਹ ਦੇਖੋ, ਬਹੁਤ ਹੀ ਪਿਆਰਾ ਲੱਗਦਾ ਪੈਟਰਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਵਿੱਚ ਵੀ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇਸੇ ਤਰ੍ਹਾਂ ਹੀ ਇੱਕ ਹੋਰ ਵੀਡੀਓ ਦੇ ਵਿੱਚ। ਧੰਨਵਾਦ।